ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੱਜਾਵਾਲ ਦੇ ਵਿੱਚ। ਛੱਜਾਵਾਲਾ ਪਿੰਡ ਆ ਜਿਹੜਾ ਮਿੱਤਰੋ ਜਗਰਾਉਂ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ। ਜਗਰਾਉਂ ਤੋਂ ਜਦੋਂ ਆਪਾਂ ਰਾਏਕੋਟ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ ਤੇ 7-8 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੇ ਆਪਾਂ ਨੂੰ ਪਿੰਡ ਮਿਲਦਾ ਵਾ ਰੂਮੀ। ਤੇ ਰੂਮੀ ਪਿੰਡ ਤੋਂ ਸਿੱਧੀ ਚਿੱਟੀ ਪੱਟੀ ਵਾਲੀ ਸੜਕ ਆ ਜਿਹੜੀ ਉਹ ਛੱਜਾਵਾਲੀ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਸ਼ੌਂਕ ਬਾਈ ਹੁਣਿਆਂ ਨੂੰ ਨੀਲੀ ਰਾਵੀ ਨਸਲ ਦਾ, ਔਰ ਨੀਲੀ ਰਾਵੀ ਨਸਲ ਦੇ ਵਿੱਚ ਇੱਕ ਬਾਕਮਾਲ ਟੇਡੀ ਧਾਰੀ ਦੇ ਵਿੱਚ ਮੈਂਹ ਵਿਕਾਊ ਲਾਈ ਆ ਬਾਈ ਹੁਣਿਆਂ ਨੇ। ਕਿੰਨੇ ਕੁ ਦਿਨਾਂ ਦੀ ਇਹ ਕੱਚੀ ਆ, ਕੀ ਇਹਦਾ ਦੁੱਧ ਦਾ ਰਿਕਾਰਡ ਆ, ਕਿੰਨਵਾਂ ਸੂਆ ਵਾ, ਕਿਹੜੇ ਸੀਮਨ ਤੋਂ ਗੱਭਣ ਆ, ਉਹ ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਾਂਗੇ ਮਿੱਤਰੋ। ਆਓ ਮਿਲਦੇ ਆ, ਪਹਿਲਾਂ ਆਪਾਂ ਇਹਦੀ ਜਾਣਕਾਰੀ ਲੈਂਦੇ ਆ, ਫਿਰ ਆਪਾਂ ਇਹਨੂੰ ਤੋਰ ਫੇਰ ਕੇ ਵੇਖਾਂਗੇ, ਗੱਲਬਾਤ ਕਰਦੇ ਆ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਵੀਰੇ?
ਠੀਕ ਆ ਜੀ, ਵਧੀਆ।
ਸਿਹਤਾਂ ਤੇ ਘਰ ਪਰਿਵਾਰ ਬਾਈ?
ਸਭ ਠੀਕ ਆ ਜੀ, ਤੁਸੀਂ ਦੱਸੋ?
ਅੱਛਾ, ਪਿੰਡ ਤਾਂ ਆਪਣਾ ਜ਼ਿਲ੍ਹੇ ਲੁਧਿਆਣੇ ਦਾ ਹੀ ਆ ਗਿਆ ਹਨਾ?
ਹਾਂਜੀ ਹਾਂਜੀ।
ਅੱਛਾ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਹੈ ਵੀਰੇ ਹਨਾ, ਤੇ ਇਹ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ, ਇਹਨੇ ਤੀਜੇ ਸੂਏ ਸੂਣਾ ਵੀਰੇ।
ਤੀਜੇ ਸੂਏ ਇਹਨੇ ਸੂਣਾ ਵਾ।
ਹਾਂਜੀ,
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹਦੇ ਹਫਤਾ ਰਹਿੰਦਾ ਵੀਰੇ ਦਿਨ ਪੂਰੇ ਹੋਣ ਚ, ਬਾਕੀ ਉੱਤੇ ਲੈ ਜੇ।
ਜੀ, ਮੈਂ 10 ਦਿਨਾਂ ਦੀ ਕੱਚੀ ਗੱਲ ਲਗੇ।
ਹਾਂਜੀ, ਦਸਾਂ ਦੀ ਮੰਨ ਲਈਏ।
ਅੱਛਾ, ਦੁੱਧ ਦਾ ਤੇ ਕੀ ਰਿਕਾਰਡ ਦਿੱਤਾ ਹੋਇਆ ਇਹਨੇ?
ਇਹਨੇ 12-13 ਲੀਟਰ ਦੁੱਧ ਆਪਣੇ ਕੋਲੇ ਦਿੱਤਾ ਵੀਰੇ।
ਨਾ ਹਾਂ, ਸਿਆਣੀ ਗੱਲ ਆ।
ਕਹਿਣ ਨੂੰ ਜਿੰਨਾ ਮਰਜ਼ੀ ਆਪਾਂ ਚਾਹੇ 15-16 ਕਹਿ ਦਈਏ, ਝੂਠ ਤਪਾਉਣ ਦਾ ਕੋਈ ਫਾਇਦਾ ਨਹੀਂ।
ਇਹ ਵੀ 12 ਕਿਲੋ ਤੇਰੇ ਕੋਲ ਦੁੱਧ ਨਾਰਮਲ ਚਵਾਉਂਦੀ ਰਹੀ ਆ।
ਹਾਂਜੀ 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 ਹਾਂਜੀ, ਬਿਲਕੁਲ ਠੀਕ ਹੈ ਵੀਰੇ, ਕੋਈ ਨੁਕਸ ਨਹੀਂ ਹੈਗਾ।
ਅੱਛਾ, ਚਵਾਈ ਚਵਾਈ ਦੀ ਕਿਵੇਂ ਰਹੀ ਹੈ ਵੀਰੇ? ਓਕੇ ਆ ਜਾਵਾਂ, ਭਾਰ ਪੱਖੇ ਦੀ ਕੋਈ ਸ਼ਿਕਾਇਤ?
ਬਿਲਕੁਲ ਨਾ ਨਾ, ਕਿਸੇ ਤਰ੍ਹਾਂ ਦੀ ਵੀ ਨਹੀਂ ਵੀਰੇ।
ਠੀਕ ਆ ਵੀਰੇ, ਜੇ ਕੋਈ ਘਰੇ ਰੱਖਣ ਵਾਲਾ ਆਪਣੇ ਵਰਗਾ ਹੀ ਭਰਾ ਲੈ ਲਵੇ, ਕੋਈ ਲਾਂਭਾ ਤਾਂ ਨਹੀਂ?
ਅੱਖਾਂ ਮੀਚ ਕੇ ਵੀਰੇ ਲਿਜਾ ਸਕਦਾ।
ਠੀਕ ਆ। ਅੱਛਾ, ਇਹਦਾ ਟੀਕਾ ਕਿਹੜਾ ਭਰਾਤਾ ਬਈ ਐਤਕੀ ਇਹਦੇ?
ਠੀਕ ਹੈ ਵੀਰੇ, ਗੋਲਡਨ ਦਾ ਕਹਿੰਦੇ ਸੀ, ਨੀਲੀ ਰਾਵੀ ਦਾ।
ਨੀਲੀ ਰਾਵੀ ਦੇ ਗੋਲਡਨ ਦਾ ਭਰਾਇਆ ਹੋਇਆ, ਕਿਆ ਬਾਤ ਆ।
ਹਾਂ ਹਾਂਜੀ ਹਾਂਜੀ,
ਤੇ ਜੇ ਲਾਗੀ ਬੱਚਾ ਟਿਕਾਣੇ ਦਾ ਤੇ ਫਿਰ ਤੀ ਹਨਾ ਜਮਾਂ ਹੀ ਐਂਡ ਹੋ ਜੂ ਹਨਾ।
ਹਾਂ ਸਹੀ। ਹਾਂਜੀ ਹਾਂਜੀ
ਅੱਛਾ, ਲੇਵਾ ਇਹਨੇ ਗਾੜੀ ਗਾਂਹ ਨੂੰ ਤਾਂ ਭਰ ਲਿਆ ਹਨਾ, ਪਿਛਾਂ ਨੂੰ ਹਜੇ ਇਹਨੇ ਭਰਨਾ ਹਨਾ, ਤੇ ਵਧੀਆ ਤਿਆਰ ਕਰ ਦਿੰਦੀ ਹੈ ਪਿਛਾਂ ਨੂੰ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਠੀਕ ਆ ਬਾਈ, ਤੇ ਚਵਾਈ ਪੋਲੀ ਆ ਹੈ।
ਹਾਂਜੀ, ਨਹੀਂ ਧਾਰ ਥੋੜੀ ਜਿਹੀ ਵੀਰੇ ਹੈਗੀ ਹੈ ਇਹਦੀ ਮਾੜੀ ਜੀ।
ਅੱਛਾ ਵੀਰੇ, ਰੇਟ ਕੀ ਤੈਅ ਵੀ ਸਖਤ ਆ?
ਹਾਂਜੀ,
ਠੀਕ ਆ। 19 21 ਆ ਕਿ ਬਾਲੀ ਕੋਈ ਨਾ ਪਿਆ ਦਿੰਦੇ?
ਨਹੀਂ 19-21 ਹੋਈ ਹੈ।
19 21 ਵੀ ਮੰਨ ਲਾ ਜਿਵੇਂ ਕਈ ਵਾਰੀ ਨਾ ਘਰਾਂ ਦੇ ਬੁੜੀਆਂ ਬੜੀਆਂ ਚੋਂਦੀਆਂ ਹੁੰਦੀਆਂ ਚਵਾਈ, ਆਪਣੇ ਵੀ ਬੁੜੀਆਂ ਹੀ ਕਰਦੇ ਚਵਾਈ।
ਹਾਂਜੀ, ਹਾਂ ਨਹੀਂ ਨਹੀਂ ਨਹੀਂ, ਐਂ ਤਾਂ ਚੋਂਦੇ ਰਹੇ ਹਾਂ। ਹਾਂਜੀ ਹਾਂ, ਸਾਡੇ ਮਾਤਾ ਜੀ ਚੋਂਦੀ ਹੈ।
ਬਸ ਫਿਰ ਠੀਕ ਆ। ਹਾਂ ਬਸ ਠੀਕ ਆ, ਠੀਕ ਆ।
ਹਾਂਜੀ,
ਤੇ ਇਹਦਾ ਵੀਰੇ ਰੇਟ ਕੀ ਤੈਅ ਕੀਤਾ?
ਇਹਦਾ 1.45 ਹੈ ਵੀਰੇ।
1.45 ਰੇਟ ਆ, ਮਾਣ ਤਾਣ ਵਿੱਚੋਂ ਕਰ ਦਿਆਂਗੇ ਵੀਰੇ।
ਕਰ ਦਾਂਗੇ ਜੀ ਜਿਵੇਂ ਹੋਊਗਾ।
ਠੀਕ ਹੈ ਵੀਰੇ, ਕੱਢੀਏ ਬਾਹਰੋਂ ਤੋਰੀ ਮਾੜਾ ਇਹਨੂੰ, ਖੋਲੀ ਭਰਾ।
ਹਾਂਜੀ,
ਲੈ ਮਿੱਤਰੋ, ਤੀਜਾ ਸੂਆ ਸੂਣਾ ਵਾ। ਤੇ ਵੀਰੇ ਸੱਚ ਆ ਕੀ ਚੱਕਰ ਆ ਇਹਦੇ ਪਿੰਡੇ ਦੇ ਉੱਤੇ?
ਇਹ ਵੀਰੇ ਆਪਾਂ ਲੈ ਕੇ ਆਏ ਸੀ, ਇਹਦੇ ਜ਼ਖਮ ਇਹਦੇ ਪਹਿਲਾਂ ਹੀ ਸੀ ਆਏ।
ਮਤਲਬ ਸ਼ੁਰੂ ਤੋਂ ਹੀ ਆ?
ਹਾਂ, ਕੋਈ ਇਹ ਰਿਸਦਾ ਨਹੀਂ, ਕੋਈ ਪਾਕ ਨਹੀਂ, ਕੋਈ ਇਹ 'ਚੋਂ ਲਹੂ ਨਹੀਂ ਨਿਕਲਦਾ।
ਓਕੇ ਲੱਗ ਗਿਆ, ਖਰੀੜ ਆਇਆ ਹੋਇਆ।
ਹਾਂਜੀ
ਵੈਸੇ ਹੀ ਆ ਵੀ ਮੰਨ ਲਾ ਕਈ ਵਾਰੀ ਲੱਗਿਆ ਸੇਕਾ ਸੂਕਾ ਲੱਗਿਆ ਹੋਇਆ ਪਹਿਲਾਂ ਦਾ ਹਨਾ।
ਹਾਂਜੀ, ਕੋਈ ਦੁੱਖ ਵੀ ਨਹੀਂ ਮੰਨਦੀ ਇਹ।
ਬਸ ਠੀਕ ਆ, ਠੀਕ ਆ, ਓਕੇ।
ਹਾਂਜੀ ਹਾਂ,
ਆਹ ਵੀ ਉੱਤੋਂ ਪਿੰਡਾ ਸੜਿਆ ਸੁੜਿਆ ਪਹਿਲਾਂ ਕਿਤੇ ਹਨਾ।
ਹਾਂਜੀ ਹਾਂਜੀ,
ਅੱਛਾ ਵੀਰੇ, ਕੱਢੀ ਇਹਨੂੰ ਬਾਹਰ ਨੂੰ ਭਰਾ। ਲੈ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ। ਸੂਣ ਦੇ ਵਿੱਚ ਕਾਗਜ਼ੀ ਦਿਨ ਹੁੰਦੇ ਆ ਜਿਹੜੇ, ਉਹ ਇਹਦਾ ਹਫਤਾ ਪਿਆ ਵਾ ਮਿੱਤਰੋ ਹਜੇ। ਤੇ ਇਹਨੇ ਬਣਦੀ ਬਣਾਉਂਦੀ ਨੇ 8-10 ਦਿਨ ਲੈ ਜਾਣੇ ਟੌਰਾਂ ਦੇ ਨਾਲ ਕਰਮਾਂ ਵਾਲੀ ਨੇ ਮਿੱਤਰੋ, ਸੋਹਣੀ ਤਿਆਰ ਹੋ ਜਾਣਾ ਇਹਨੇ ਥੱਲੋਂ ਮਿੱਤਰੋ ਕਰਮਾਂ ਵਾਲੀ ਨੇ। ਤੇ ਗੋਲਡਨ ਤੋਂ ਇਹ ਗੱਭਣ ਹੋਈ ਹੋਈ ਆ, ਤੇ ਗੋਲਡਨ ਇੱਕ ਬ੍ਰਾਂਡ ਬਣ ਚੁੱਕਿਆ ਨੀਲੀ ਰਾਵੀ ਦਾ ਮਿੱਤਰੋ ਇਸ ਟਾਈਮ ਤੇ ਕਰਮਾਂ ਵਾਲਾ।
ਸੋ ਬਾਕਮਾਲ ਬੱਚੇ ਆਏ ਆ ਜਿੰਨੇ ਵੀ ਹੁਣ ਤੱਕ ਮੇਰੀ ਨਿਗਾਹ ਦੇ ਵਿੱਚ ਆਏ ਆ, ਤੇ ਪਰ ਇਹ ਕੀ ਕਰਦੀ ਆ ਇਹ ਤੁਹਾਡੀ ਕਿਸਮਤ ਤੇ ਡਿਪੈਂਡ ਹੋਣਾ। ਮੈਂ ਆਪ ਬਾਕਮਾਲ ਆ, ਟੇਡੀ ਧਾਰੀ ਦੇ ਵਿੱਚ ਆ ਮਿੱਤਰੋ। ਅੱਖ ਬਹੁਤ ਚੰਗੀ ਆ, ਢਾਂਚਾ ਬਹੁਤ ਚੰਗਾ ਵਾ, ਵਜੂਦ ਬਹੁਤ ਚੰਗਾ ਵਾ। 12-13 ਕਿਲੋ ਦੁੱਧ ਜਿਹੜਾ ਖੁੱਲਾ ਡੁੱਲਾ ਦਿੰਦੀ ਆ। ਕਹਿਣ ਵਾਲਾ ਤਾਂ 15-16 ਵੀ ਕਹਿ ਦਈਏ ਤੇ ਤੁਹਾਨੂੰ ਮੰਨ ਕੇ ਲੈਣੀ ਪੈਣੀ ਆ, ਕਿਉਂਕਿ ਮੈਂਹ ਅਗਵਾਈ ਭਰਦੀ ਆ। ਪਰ ਜਿਹੜਾ ਦੁੱਧ ਡੈਰੀ ਤੇ ਪਾਉਂਦੀ ਆ, ਜਿਹੜੇ ਦੁੱਧ ਦੇ ਇਹ ਭਾਂਡੇ 'ਚ ਪਾ ਕੇ ਪੈਸੇ ਲਿਆਉਂਦੀ, ਉਹ 12-13 ਕਿਲੋ ਦੁੱਧ ਇਹਦੇ ਥੱਲੇ ਆ ਮਿੱਤਰੋ ਨੈਟ। ਤੇ ਕਈ ਵਾਰੀ ਐ ਵੀ ਹੋ ਜਾਂਦਾ ਹੁੰਦਾ ਪਾਣੀ ਦਾ ਚੱਕਰ ਜਾਂ ਫੀਡ ਦਾ ਚੱਕਰ ਵੀ ਬਦਲ ਗਈ ਤਾਂ ਤੁਹਾਡੇ ਕੋਲੇ 15 ਵੀ ਦੇ ਸਕਦੀ ਆ, ਤੇ ਜੇ ਨਾ ਇਹਨੇ ਖੁੱਲ ਕੇ ਖਾਦਾ ਪੀਤਾ ਤੇ ਤੁਹਾਡੇ ਕੋਲੇ 10 ਤੇ ਵੀ ਰਹਿ ਸਕਦੀ ਆ ਮਿੱਤਰੋ। ਬਹੁਤ ਸੋਹਣੀ ਜਿਹੜੀ ਬਰੀਕੀ ਬਰੂਕੀ ਆ ਕਰਮਾਂ ਵਾਲੀ ਦੀ, ਸਿੰਗਾਂ ਦਾ ਡਿਜ਼ਾਈਨ ਚੰਗਾ, ਟੇਡੀ ਧਾਰੀ ਦੇ ਵਿੱਚ ਆ। ਇਹਨੂੰ ਖਰੀਦਣ ਦੇ ਲਈ ਤੁਹਾਨੂੰ ਮਿੱਤਰੋ ਪਿੰਡ ਛੱਜਾਂਵਾਲਾ ਦੇ ਵਿੱਚ ਆਉਣਾ ਪੈਣਾ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ, ਜਗਰਾਉਂ ਸ਼ਹਿਰ ਦਾ ਗਵਾਂਢੀ ਪਿੰਡ ਆ। ਜਗਰਾਉਂ ਤੋਂ ਰਾਏਕੋਟ ਰੋਡ ਦੇ ਉੱਤੇ ਮਿੱਤਰੋ ਜਿਹੜਾ ਇਹ ਪਿੰਡ ਆਉਂਦਾ ਵਾ ਰੂਮੀ, ਤੇ ਰੂਮੀ ਤੋਂ ਸਿੱਧੀ ਸੜਕ 3 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਹੀ ਪਿੰਡ ਆ ਜਾਂਦਾ ਛੱਜਾਂਵਾਲ। ਆਪਾਂ ਗੱਲਬਾਤ ਲਈ ਨੰਬਰ ਲੈ ਲੈਨੇ। ਵੀਰੇ ਨੰਬਰ ਦੱਸੀ ਕਿਰਾਂ ਦੀ ਭਰਾ।
96530 46369।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
96530 46369।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।